ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਰਫ ਆਹ ਇੱਕ ਅੱਧੇ ਮਿੰਟ ਦੀ ਵੀਡੀਓ ਹੈ, ਧਿਆਨ ਨਾਲ ਸੁਣਿਓ ਮਾੜਾ ਜਿਹਾ।
ਮੈਂ ਕਹਿਣਾ ਚਾਹੁੰਦੀ ਹਾਂ ਕਿ ਮੇਰੇ ਅਕਾਊਂਟ ਤੇ ਉਹ ਚੀਜ਼ ਨਹੀਂ ਹੈਗੀ, ਮੈਂ ਡਬਲ ਮੀਨਿੰਗ ਵੀਡੀਓ ਨਹੀਂ ਪਾ ਰਹੀ, ਮੈਂ ਬੰਦ ਕਰ ਦਿੱਤੀ ਹੋਈਆਂ, ਤੇ ਪਲੀਜ਼ ਮੈਨੂੰ ਉਹ ਚੀਜ਼ ਨਾਲ ਨਾ ਕੰਪੇਅਰ ਕੀਤਾ ਜਾਵੇ ਤੇ ਨਾ ਮੈਨੂੰ ਕਿਹਾ ਜਾਵੇ। ਉਹਨਾਂ ਨੇ ਆਹੀ ਕਿਹਾ ਹੈ ਕਿ ਪਾਰਕਿੰਗ ਇੱਕ ਨਹੀਂ ਹੈਗੀਆਂ, ਪਾਰਕਿੰਗ ਵਾਧੂ ਹੈਗੀਆਂ ਨੇ ਕਿ ਜਿੱਥੇ ਤੁਹਾਨੂੰ ਆਪਾਂ ਨੱਪ ਸਕਦੇ ਹਾਂ। ਤੁਸੀਂ ਸਮਝ ਸਕਦੇ ਹੋ, ਉਹਨਾਂ ਦੀ ਵੀਡੀਓ ਦੇਖ ਸਕਦੇ ਹੋ, ਉਹਨਾਂ ਨੇ ਖੁੱਲ੍ਹਾ ਟਾਰਗੇਟ ਦਿੱਤਾ ਸਾਨੂੰ। ਮੈਂ ਮੈਨੂੰ ਇਹ ਨਹੀਂ ਪਤਾ ਮੈਨੂੰ ਕਿਉਂ ਧਮਕੀਆਂ ਦਿੱਤੀਆਂ ਜਾ ਰਹੀਆਂ, ਦੁਬਾਰਾ ਦੁਬਾਰਾ ਕਿਉਂ ਮੈਨੂੰ ਇੱਦਾਂ ਕੀਤਾ ਜਾ ਰਿਹਾ। ਮੈਂ ਆਹੀ ਕਹਿਣਾ ਚਾਹਾਂਗੀ ਕਿ ਮੈਂ ਜੋ ਇਹਨਾਂ ਨੇ ਮੈਨੂੰ ਮਨਾ ਕੀਤਾ ਸੀਗਾ, ਆਪਾਂ ਉਹ ਵੀਡੀਓ ਪੋਸਟ ਨਹੀਂ ਕਰਦੇ ਪਏ, ਆਪਾਂ ਉਹ ਚੀਜ਼ਾਂ ਨੂੰ ਬੰਦ ਕਰ ਦਿੱਤਾ ਹੋਇਆ ਅਤੇ ਆਪਾਂ ਉਹ ਦੁਬਾਰਾ ਨਹੀਂ ਪੋਸਟ ਕਰਦੇ ਪਏ। ਤੁਸੀਂ ਮੇਰੀ I D 'ਤੇ ਦੇਖ ਕੇ ਦੇਖ ਸਕਦੇ ਹੋ, ਕੋਈ ਡਬਲ ਮੀਨਿੰਗ ਵੀਡੀਓ ਨਹੀਂ ਹੈਗੀ, ਕੋਈ ਉਹੋ ਜਿਹੀ ਵੀਡੀਓ ਨਹੀਂ ਹੈਗੀ। ਇਹਨਾਂ ਨੇ ਸਿੱਧਾ ਮੇਰੇ ਤੋਂ ਇਤਰਾਜ਼ ਕੀਤਾ ਸੀ ਕਿ ਵੈਦ ਵਾਲੀ ਵੀਡੀਓ, ਵੈਦ ਵਾਲੀ ਵੀਡੀਓ ਆਪਾਂ ਆਪਾਂ ਬੰਦ ਕਰ ਦਿੱਤੀ ਹੋਈ ਹੈ, ਉੱਦਣ ਹੀ ਡਿਲੀਟ ਕਰ ਦਿੱਤੀ ਅਸੀਂ ਜਿੱਦਣ ਇਹਨਾਂ ਨੇ ਪੁਲਿਸ ਕੰਪਲੇਂਟ 'ਤੇ ਸਾਡੇ ਕੋਲ ਜਾ ਕੇ ਮਾਫੀ ਮੰਗਾਈ ਸੀ। ਉੱਥੇ ਵੀ ਆਪਾਂ ਉੱਥੇ ਵੀ ਵੀਡੀਓ ਡਿਲੀਟ ਕਰ ਦਿੱਤੀਆਂ ਸੀ। ਬਾਕੀ ਹੋਰ ਵੀ ਇਹਨਾਂ ਨੇ ਆਪਣੇ ਆਪ ਫੋਨ ਫੜ ਕੇ ਵੀਡੀਓ ਡਿਲੀਟ ਕੀਤੀਆਂ ਸੀਗੀਆਂ, ਮੈਂ ਨਹੀਂ ਕੀਤੀ ਸੀ। ਇਹਨਾਂ ਨੇ ਆਪਣੇ ਆਪ ਫੋਨ ਫੜ ਕੇ ਵੀਡੀਓ ਡਿਲੀਟ ਕੀਤੀਆਂ ਕਿ ਇਹਨਾਂ ਨੇ ਦੁਬਾਰਾ ਫੇਰ ਮੈਨੂੰ ਕਹਿ ਰਹੇ ਨੇ ਕਿ ਤੁ ਤੁਹਾਨੂੰ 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 ਆਪਾਂ ਇੱਦਾਂ ਤੁਹਾਡੀ ਲਾਸ਼ ਵੀ ਨਹੀਂ ਲੱਭਣੀ, ਤੁਹਾਨੂੰ ਇੱਥੇ ਆਪਾਂ ਇੱਦਾਂ ਕਰ ਦਾਂਗੇ, ਤੁਹਾਡਾ ਇੱਦਾਂ ਕਰ ਦਾਂਗੇ। ਇਹ ਨਾ ਸਮਝਣਾ ਇਹ ਇੱਕ ਜਗ੍ਹਾ 'ਤੇ ਪਾਰਕਿੰਗ ਹੈ, ਕਿੰਨੀ ਜਗ੍ਹਾ 'ਤੇ ਪਾਰਕਿੰਗ ਹੈਗੀ ਹੈ।
ਤੁਹਾਡੇ ਵੱਲੋਂ ਪੁਲਿਸ ਕੰਪਲੇਂਟ ਕੀਤੀ ਗਈ ਤੁਹਾਡੇ?
ਮੰਗ ਕੀ ਕਰ ਰਹੇ ਹੋ?
ਆਪਾਂ ਕੰਪਲੇਂਟ ਕੀਤੀ ਸੀ। ਬਸ ਮੈਂ ਆ ਆ ਮੰਗ ਕਰਨਾ ਚਾਹੁੰਦੀ ਕਿ ਮੈਨੂੰ ਸਿਕਿਉਰਿਟੀ ਸਾਨੂੰ ਸਾਰਿਆਂ ਨੂੰ ਦਿੱਤੀ ਜਾਵੇ। ਮੈਂ ਜੋ ਇਹ ਚਾਹੁੰਦੇ ਸੀ ਆਪਾਂ ਉਹ ਚੀਜ਼ਾਂ ਪੋਸਟ ਕਰਨੀਆਂ ਬੰਦ ਕਰ ਦਿੱਤੀਆਂ ਤੇ ਮੈਨੂੰ ਟਾਰਗੇਟ ਨਾ ਕੀਤਾ ਜਾਵੇ। ਆਪਾਂ ਉਹ ਪੋਸਟ ਨਹੀਂ ਕਰ ਰਹੇ ਜੋ ਇਹਨਾਂ ਨੇ ਸਾਨੂੰ ਕਹਿ ਰਹੇ ਨੇ।
ਆ ਜਿਹੜੀ ਹੁਣ ਇੱਕ ਦੀਪਿਕਾ ਲੁਥਰਾ ਤੇ ਇੱਕ ਹੋਰ ਆ ਪਤਾ ਨਹੀਂ ਕਿਹੜੀ ਜੱਟੀ, ਤੁਸੀਂ ਹੁਣ ਇਹ ਪੁਲਿਸ ਦੀ ਸਿਕਿਉਰਿਟੀ ਕਹਿੰਦੀ ਮਤਲਬ ਕਿ ਸਾਨੂੰ ਅੰਮ੍ਰਿਤਪਾਲ ਤੋਂ ਡਰ ਲੱਗਦਾ ਹੈ ਕਿ ਸਾਨੂੰ ਪੁਲਿਸ ਦੀ ਮਤਲਬ ਕਿ ਸਿਕਿਉਰਿਟੀ ਦਿੱਤੀ ਜਾਵੇ, ਸਾਨੂੰ ਬਚਾਇਆ ਜਾਵੇ। ਜੇ ਇਹੀ ਤੁਸੀਂ ਸਿਕਿਉਰਿਟੀ ਦੀ ਮੰਗ ਰੱਖਣ ਤੋਂ ਪਹਿਲਾਂ ਇਹ ਗੱਲ ਕਹੋ ਕਿ ਅੱਜ ਤੋਂ ਬਾਅਦ ਅਸੀਂ ਇਹ ਗਲਤ ਕੰਟੈਂਟ ਹੀ ਨਹੀਂ ਬਣਾਉਂਦੇ ਹੈਗੇ, ਤੇ ਫਿਰ ਤੁਹਾਨੂੰ ਸਿਕਿਉਰਿਟੀ ਦੀ ਲੋੜ ਕਿਉਂ ਹੈ? ਇਹਦਾ ਮਤਲਬ ਤੁਸੀਂ ਸਿਕਿਉਰਿਟੀ ਲੈ ਕੇ ਗੰਦ ਪਾਉਣਾ ਚਾਹੁੰਦੇ ਹੋ ਕਿ ਜੇ ਤੁਹਾਨੂੰ ਸਿਕਿਉਰਿਟੀ ਮਿਲ ਜੇ ਤਾਂ ਤੁਸੀਂ ਗੰਦ ਪਾਓ। ਕਿੰਨੇ ਮੁੰਡੇ ਨੇ, ਕੁੜੀਆਂ ਨੇ ਵਧੀਆ ਵਲੌਗ ਕਰਦੇ ਆ, ਉਹਨਾਂ ਨੂੰ ਤਾਂ ਕੋਈ ਹਾਨੀ ਨਹੀਂ ਪਹੁੰਚੀ ਹੈਗੀ, ਨਾ ਉਹਨਾਂ ਨੂੰ ਕੋਈ ਸਿਕਿਉਰਿਟੀ ਦੀ ਲੋੜ ਹੈ, ਜਦ ਅਗਲੇ ਗਲਤ ਕੰਟੈਂਟ ਪਾਉਂਦੇ ਹੀ ਨਹੀਂ ਹੈਗੇ। ਤੁਸੀਂ ਤਾਂ ਆਪ ਸ਼ਰੇਆਮ ਦੱਸ ਰਹੇ ਹੋ ਕਿ ਅਸੀਂ ਗਲਤ ਕੰਟੈਂਟ ਪਾਉਂਦੇ ਹਾਂ। ਮੈਂ ਤਾਂ ਕਹਿੰਦਾ ਪੰਜਾਬ ਸਰਕਾਰ ਨੂੰ ਇਹਨਾਂ ਦੇ ਚੈਨਲ ਬੈਨ ਕਰਨੇ ਚਾਹੀਦੇ ਨੇ। ਸਰਕਾਰ ਨੂੰ ਕਿਹੜਾ ਨਹੀਂ ਬੈਨ ਕਰਦੀ ਹੈਗੀ ਚੈਨਲ? ਜੇ ਕੋਈ ਕਿਸੇ ਦੇ ਖਿਲਾਫ ਮਾੜਾ ਮੋਟਾ ਕੋਈ ਬੋਲ ਪੈਂਦਾ, ਤੁਸੀਂ ਚੱਕ ਕੇ ਹਰ ਕਿਸੇ ਦਾ ਚੈਨਲ ਬੈਨ ਕਰ ਦਿੰਦੇ ਹੋ, ਤੇ ਕੀ ਗੱਲ ਇੰਨੀ ਲੱਚਰਤਾ ਫੈਲਾਉਂਦੀਆਂ ਪਈਆਂ ਨੇ, ਸਿਕਿਉਰਿਟੀ ਮੰਗਦੀਆਂ ਪਈਆਂ ਨੇ? ਤੁਸੀਂ ਇਹਨਾਂ ਦਾ ਚੈਨਲ ਬਲੌਕ ਕਰੋ, ਸਾਈਡ ਤੇ ਕਰੋ, ਇਹਨਾਂ ਨੂੰ ਘਰੇ ਬਿਠਾਓ ਚੁੱਪ ਕਰਕੇ, ਇਹਨਾਂ ਨੂੰ ਪਤਾ ਵੀ ਲੱਗਿਆ। ਇਹ ਤਾਂ ਜੇ ਤੁਸੀਂ ਇਹਨਾਂ ਨੂੰ ਸਿਕਿਉਰਿਟੀ ਦਿੰਦੇ ਹੋ ਪੁਲਿਸ ਦੀ, ਇਹ ਤਾਂ ਹੋਰ ਚੰਬਲਣਗੇ।
ਬੱਚਿਆਂ ਦੇ ਜਵਾ- ਦਿਮਾਗ ਇਹ ਤਾਂ ਹੀ ਖਰਾਬ ਹੁੰਦੇ ਪਏ ਨੇ ਨਾ। ਸਰਕਾਰ ਇਹਨਾਂ ਦਾ ਕੰਟੈਂਟ ਦੇਖੇ ਤੇ ਇਹਨਾਂ ਤੇ ਬਣਦੀ ਕਾਰਵਾਈ ਕਰੇ, ਜਿਹੜੀ ਧਾਰਾ ਬਣਦੀ ਹੈ ਲੱਚਰਤਾ ਪ੍ਰਮੋਟ ਕਰਨ ਦੇ ਵਿੱਚ। ਤੇ ਇਹ ਸਰਕਾਰ ਕੋਲੇ ਹੱਥ ਜੋੜਦੀਆਂ ਨੇ ਮਤਲਬ ਕਿ ਸਾਨੂੰ ਸਿਕਿਉਰਿਟੀ ਦਿਓ। ਕਿਉਂ ਸਿਕਿਉਰਿਟੀ ਨੂੰ ਤੁਸੀਂ ਕੀ ਇੱਥੇ ਦੇਸ਼ ਭਗਤੀ ਕੀਤੀ ਹੈ? ਕੋਈ ਚੰਗਾ ਕੰਮ ਕਰਦੇ ਹੋ ਜਿਹੜਾ ਤੁਹਾਨੂੰ ਬਾਈ ਸਿਕਿਉਰਿਟੀ ਮਿਲੇ? ਇੱਥੇ ਪੰਜਾਬ ਸਰਕਾਰ ਨੂੰ ਵਿੱਚ ਇਨਵੋਲਵ ਹੋਣਾ ਪਏਗਾ ਇਸ ਮੁੱਦੇ ਤੇ, ਨਹੀਂ ਤਾਂ ਆ ਹੁਣ ਉਹ ਜਿਹੜੀ ਅਮ, ਕਮਲ ਕੌਰ ਹੈ, ਉਹਦਾ ਅਸਲੀ ਨਾਂ ਕੰਚਨ ਕੁਮਾਰੀ ਨਿਕਲਿਆ ਤੇ ਉਹ ਉਹਦੀ ਪਾਰਕਿੰਗ ਚੋਂ ਲਾਸ਼ ਮਿਲੀ ਹੈ ਤੇ ਹੁਣ ਇਹਨਾਂ ਨੂੰ ਡਰ ਸਤਾਉਣ ਲੱਗ ਗਿਆ ਕਿ ਇਹ ਤੇ ਸਾਡੇ ਨਾਲ ਇਹ ਇਹ ਜਿਹਾ ਕੁਛ ਹੋ ਜੇ। ਉਹ ਭਾਈ, ਤੁਸੀਂ ਸਿਕਿਉਰਿਟੀ ਨਾ ਮੰਗੋ ਸਰਕਾਰ ਕੋਲੋਂ, ਤੁਸੀਂ ਹੱਥ ਜੋੜ ਕੇ ਮਾਫੀ ਮੰਗੋ ਕਿ ਭਾਈ ਅਸੀਂ ਇਹ ਕੰਮ ਨਹੀਂ ਕਰਦੀਆਂ, ਗਲਤ ਕੰਟੈਂਟ ਨਹੀਂ ਬਣਾਉਂਦੀਆਂ, ਤੁਹਾਨੂੰ ਸਿਕਿਉਰਿਟੀ ਦੀ ਲੋੜ ਹੀ ਨਾ ਪਵੇ। ਆਪਣਾ ਖੁੱਲ੍ਹਾ ਘੁੰਮੋ ਆਰਾਮ ਨਾਲ, ਕੰਟੈਂਟ ਵਧੀਆ ਪਾਓ। ਉਹ ਇੱਕ ਪਤਾ ਨਹੀਂ ਕਿਹੜੀ ਜੱਟੀ ਆ, ਉਹ ਹੁਣ ਅੱਜ ਪਤਾ ਨਹੀਂ ਉਹਨੇ ਸਿਰ ਤੇ ਚੁੰਨੀ ਚਾਨੀ ਲਈ ਸੀਗੀ ਤੇ ਫਰਕ ਫਿਰ ਐਂ ਪੈਂਦਾ ਨਾ। ਹੁਣ ਲੁਥਰਾ ਤਾਂ ਕਹਿੰਦੀ ਕਹਿੰਦੀ ਉਹ ਦੀਪੀਕਾ ਲੁਥਰਾ ਕਹਿੰਦੀ ਮਤਲਬ ਕਿ ਮੇਰਾ ਤਾਂ ਜੀ ਉਹਦਾ ਨਾਮ ਕੀ ਹੈ, ਮੈਨੂੰ ਤਾਂ ਸਿਕਿਉਰਿਟੀ ਦਿਓ। ਯਾਰ ਸਿਕਿਉਰਿਟੀ ਲੈ ਤਾਂ ਹੱਦ ਹੋ ਗਈ ਹੈ ਯਾਰ। ਇੰਸਟਾਗ੍ਰਾਮ ਤੇ ਤੁਸੀਂ ਗਲਤ ਪੋਸਟਾਂ ਪਾਓ, ਨੰਗੇਜ ਵਿਖਾਓ ਤੇ ਤੁਹਾਨੂੰ ਮਤਲਬ ਕਿ ਸਿਕਿਉਰਿਟੀ ਚਾਹੀਦੀ ਹੈ।
ਦੋਸਤੋ, ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਤੁਸੀਂ ਦੇਖ ਰਹੇ ਸੀ Insaf Time Tv Jalalabad. ਧੰਨਵਾਦ ਜੀ।